ਅੱਜ ਜਦੋਂ ਸਾਨੂੰ ਫੋਨ ਆਇਆ ਕਿ ਤੁਹਾਡਾ ਫੋਨ ਮਿਲ ਗਿਆ, ਐਸਪੀ ਦੇ ਦਫ਼ਤਰ ਜਾ ਕੇ ਤੁਸੀਂ ਲੈ ਜਾਓ, ਸਾਨੂੰ ਇੰਨੀ ਖੁਸ਼ੀ ਹੋਈ ਸਰ, ਅਸੀਂ ਦੱਸ ਨਹੀਂ ਸਕਦੇ।
ਤੀਹ ਮੋਬਾਈਲ ਜਿਹੜੇ ਲੋਕਾਂ ਦੇ ਗਵਾਚ ਗਏ ਸੀਗੇ ਤੇ ਜਿਨ੍ਹਾਂ ਨੇ ਸਾਂਝ ਕੇਂਦਰ ਦੇ ਵਿੱਚ ਰਿਪੋਰਟਾਂ ਲਿਖਾਈਆਂ ਸੀਗੀਆਂ, ਟੋਟਲ ਤੀਹ ਮੋਬਾਈਲ ਅਸੀਂ ਰਿਕਵਰ ਕੀਤੇ ਆ।
ਵੀਹ ਦੇ ਨੀਅਰ ਅਬਾਊਟ ਮੇਰਾ ਫੋਨ ਖੋਇਆ ਸੀਗਾ, ਜਿਹੜਾ ਕਿ malerkotla ਪੁਲਿਸ ਵੱਲੋਂ ਰਿਕਵਰ ਕੀਤਾ ਗਿਆ, ਜਿਸ ਲਈ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਥੈਂਕਫੁਲ ਆ।
ਸੋ ਟੋਟਲ ਮੋਬਾਈਲਾਂ ਦੀ ਕੀਮਤ ਛੇ ਲੱਖ ਹੈਗੀ ਹੈ। ਇਹ ਨਾਲ ਪਬਲਿਕ ਦਾ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ, ਅ, ਪੁਲਿਸ ਤੇ ਵਿਸ਼ਵਾਸ ਬਣਦਾ ਹੈ ਤੇ ਲੋਕਾਂ ਦਾ ਇੱਕ ਕੌਨਫੀਡੈਂਸ ਬਣਦਾ ਹੈ।
ਸਾਨੂੰ ਪ੍ਰਸ਼ਾਸਨ ਨੇ ਬੁਲਾਇਆ, ਤੁਹਾਡਾ ਫੋਨ ਮਿਲ ਚੁੱਕਾ ਹੈ, ਤੁਸੀਂ ਆ ਕੇ ਇੱਥੇ ਲੈ ਜਾਓ ਸਾਡੇ ਕੋਲੋਂ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ।
ਤੀਹ ਮੋਬਾਈਲ ਜਿਹੜੇ ਲੋਕਾਂ ਦੇ ਗਵਾਚ ਗਏ ਸੀਗੇ ਤੇ ਜਿਨ੍ਹਾਂ ਨੇ ਸਾਂਝ ਕੇਂਦਰ ਦੇ ਵਿੱਚ ਰਿਪੋਰਟਾਂ ਲਿਖਾਈਆਂ ਸੀਗੀਆਂ, ਟੋਟਲ ਤੀਹ ਮੋਬਾਈਲ ਅਸੀਂ ਰਿਕਵਰ ਕੀਤੇ ਆ। ਜਿਹੜਾ ਕਿ C E I R portal ਹੁੰਦਾ ਹੈ, ਉਹਦੇ ਥਰੂ ਜਿਹੜੇ ਲੋਕੀ ਕੰਪਲੇਂਟ ਦੇ ਦਿੰਦੇ ਆ, ਸਾਂਝ ਕੇਂਦਰ 'ਚ ਕੰਪਲੇਂਟ ਦਿੰਦੇ ਆ। ਸੋ ਟੋਟਲ ਮੋਬਾਈਲਾਂ ਦੀ ਕੀਮਤ ਛੇ ਲੱਖ ਹੈਗੀ ਹੈ ਤੇ ਉਹਦੇ ਨਾਲ ਅਸੀਂ ਲੋਕਾਂ ਦੇ ਫੋਨ ਲੱਭ ਕੇ, ਕਈ ਡਿੱਗੇ ਹੋਏ ਸੀ, ਕੋਈ ਕਿੱਦਾਂ ਸੀਗਾ, ਤੇ ਉਹ ਅਸੀਂ ਉਹਨਾਂ ਦੇ ਹੈਂਡਓਵਰ ਕੀਤੇ ਆ। ਤੇ ਉਸ 'ਚ ਲੋਕੀ ਵੀ ਬੜੇ ਖੁਸ਼ ਹੈ ਵੀ ਪਹਿਲੀ ਵਾਰੀ ਵੀ ਇਦਾਂ ਹੋਇਆ ਵੀ ਪੁਲਿਸ ਨੇ ਸਾਡੇ ਫੋਨ ਲੱਭ ਕੇ ਤੇ ਸਾਨੂੰ ਇਦਾਂ ਬੁਲਾ ਕੇ ਸਾਨੂੰ ਹੈਂਡਓਵਰ ਕੀਤਾ ਹੈ। ਇਹਦੇ ਨਾਲ ਪਬਲਿਕ ਦਾ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ, ਅ, ਪੁਲਿਸ ਤੇ ਵਿਸ਼ਵਾਸ ਬਣਦਾ ਹੈ ਤੇ ਲੋਕਾਂ ਦਾ ਇੱਕ ਕੌਨਫੀਡੈਂਸ ਬਣਦਾ ਹੈ ਵੀ ਪੁਲਿਸ ਇਹੋ ਜਿਹੇ ਕੰਮ ਕਰ ਰਹੀ ਹੈ।
ਸਰ, ਲੋਕ ਬੇਉਮੀਦ ਹੋਏ ਸੀ ਕਿ ਇੱਕ ਸਾਲ ਦੇ ਉਹਨਾਂ ਦੇ ਗੁੰਮ ਹੋਏ ਸੀ ਸਰ, ਬੜੀ ਖੁਸ਼ੀ।
ਤੁਸੀਂ ਦੇਖੋ ਸਾਹਮਣੇ ਆਪਾਂ ਓਪਨ ਹੈ, ਮੈਂ ਤਾਂ ਜਿਸ ਤੁਹਾਡੇ ਸਾਹਮਣੇ ਸਾਰਿਆਂ ਨੂੰ ਪੁੱਛਿਆ ਤੇ ਕਿੰਨੇ ਸਾਰੇ ਖੁਸ਼ ਹੈ। ਕਿਸੇ ਦੀ ਬੜੀ ਮਿਹਨਤ ਨਾਲ ਬੰਦਾ ਫੋਨ।